27 ਨਵੰਬਰ ਦਿਨ ਐਤਵਾਰ ਨੂੰ ਨਾਭਾ ਜੇਲ੍ਹ ਕਾਂਡ ਨੂੰ ਅੰਜਾਮ ਦੇਣ ਤੋਂ ਪਹਿਲਾਂ ਮੁਲਜ਼ਮਾਂ ਵੱਲੋਂ ਬਕਾਇਦਾ ਹੋਮ ਵਰਕ ਕੀਤਾ ਗਿਆ ਸੀ। ਲੁਧਿਆਣਾ 'ਚ ਪੁਲਿਸ ਦੀਆਂ ਵਰਦੀਆਂ ਸਵਾਉਣ ਤੋਂ ਬਾਅਦ ਸਾਰੇ ਮੁਲਜ਼ਮ ਮੋਗਾ 'ਚ ਗੁਰਪ੍ਰੀਤ ਦੇ ਘਰ ਇਕੱਠੇ ਹੋਏ। ਇੱਥੇ ਬਕਾਇਦਾ ਜੇਲ੍ਹ ਬ੍ਰੇਕ ਦੀ ਰਿਹਰਸਲ ਕਰ ਸਾਰੇ ਮੁਲਜ਼ਮ ਐਤਵਾਰ ਤੜਕਸਾਰ ਮੋਗਾ ਤੋਂ ਨਾਭਾ ਲਈ ਰਵਾਨਾ ਹੋ ਗਏ। Jagbani ਆਪਣੀ ਇਸ ਖਾਸ ਪੇਸ਼ਕਸ਼ ਰਾਹੀਂ ਤੁਹਾਨੂੰ ਉਸ ਸਾਰੇ ਰੂਟ ਪਲਾਨ ਤੋਂ ਜਾਣੂ ਕਰਵਾਏਗਾ, ਜਿਸ ਰਾਹੀਂ ਮੁਲਜ਼ਮ ਪੁਲਿਸ ਤੋਂ ਲੁਕਦੇ ਹੋਏ ਹਰਿਆਣਾ ਤੱਕ ਦਾਖਲ ਹੋ ਗਏ। 27 ਨਵੰਬਰ ਦਿਨ ਐਤਵਾਰ, ਸਮਾਂ ਸਵੇਰੇ ਕਰੀਬ 6 ਵਜੇ। ਗੁਰਪ੍ਰੀਤ ਦੇ ਘਰ ਸਾਰੇ ਮੁਲਜ਼ਮ ਪੁਲਿਸ ਦੀਆਂ ਵਰਦੀਆਂ ਪਾ ਚਾਰ ਗੱਡੀਆਂ 'ਚ ਸਵਾਰ ਹੋ ਕੇ ਨਿਕਲੇ। ਮੋਗਾ ਤੋਂ ਵਾਇਆ ਮਲੇਰਕੋਟਲਾ ਹੁੰਦੇ ਹੋਏ ਕਰੀਬ 2.5 ਘੰਟੇ ਦਾ ਸਫ਼ਰ ਤੈਅ ਕਰਕੇ 8:30 ਵਜੇ ਇਹ ਨਾਭਾ ਜੇਲ੍ਹ ਪਹੁੰਚੇ। 10-12 ਮਿੰਟਾਂ ਦੇ ਆਪਣੇ ਛੋਟੇ ਪਰ ਖਤਰਨਾਕ ਆਪਰੇਸ਼ਨ ਨੂੰ ਅੰਜਾਮ ਦੇਣ ਤੋਂ ਬਾਅਦ 8:45 ਵਜੇ ਇਹ ਲੋਕ ਆਪਣੇ ਸਾਥੀਆਂ ਨੂੰ ਛੁਡਵਾ ਕੇ ਫਰਾਰ ਹੋ ਗਏ। ਅਪਰਾਧੀ ਸ਼ਾਤਰ ਸਨ, ਸੋ ਉਹ ਪੁਲਿਸ ਦੇ ਐਕਸ਼ਨ ਪਲਾਨ ਤੋਂ ਵੀ ਚੰਗੀ ਤਰ੍ਹਾਂ ਵਾਕਿਫ ਸੀ। ਫਰਾਰ ਹੋਣ ਤੋਂ ਬਾਅਦ ਕਿਸੇ ਨੇ ਵੀ ਵੱਡੇ ਰੂਟ ਦੀ ਵਰਤੋਂ ਨਾ ਕਰ ਪਿੰਡਾਂ ਰਾਹੀਂ ਆਪਣਾ ਸਫ਼ਰ ਤੈਅ ਕੀਤਾ। ਨਾਭਾ ਜੇਲ੍ਹ ਤੋਂ ਨਿਕਲਣ ਤੋਂ ਬਾਅਦ ਇਹ ਲੋਕ ਭਰੋ ਪਹੁੰਚੇ, ਫਿਰ ਚੰਨੋ ਸੰਗਰੂਰ ਰੋਡ ਤੋਂ ਹੁੰਦੇ ਹੋਏ ਪਹਾੜਪੁਰ, ਡਰੋਲੀ, ਡਕਾਲਾ, ਚੀਕਾ ਤੇ ਵਹੇਵਾ ਪਹੁੰਚੇ। ਵਹੇਵੇ ਪੁੱਜ ਕੇ ਸ਼ਾਤਰ ਮੁਲਜ਼ਮ ਵੱਖੋ ਵੱਖ ਹੋ ਗਏ। ਅੱਤਵਾਦੀ ਹਰਮਿੰਦਰ ਮਿੰਟੂ ਅਤੇ ਕਸ਼ਮੀਰਾ ਸਿੰਘ ਇਸੇ ਥਾਂ ਤੋਂ ਬੱਸ ਰਾਹੀਂ ਪਾਣੀਪਤ ਕੈਥਲ ਲਈ ਰਵਾਨਾ ਹੋਏ, ਜਦਕਿ ਮਿਲੀ ਜਾਣਕਾਰੀ ਮੁਤਾਬਕ ਇੱਕ ਧੜਾ ਟਰੱਕ ਰਾਹੀਂ ਸਹਾਰਨਪੁਰ ਵੱਲ ਕੂਚ ਕਰ ਗਿਆ। ਮਿੰਟੂ ਅਤੇ ਕਸ਼ਮੀਰਾ ਸਿੰਘ ਬੱਸ ਰਾਹੀਂ ਦਿੱਲੀ ਪੁੱਜ ਗਏ। ਤਦ ਤੱਕ ਪੁਲਿਸ ਇਹਨਾਂ ਦੇ ਪਿੱਛੇ ਲੱਗ ਚੁੱਕੀ ਸੀ। ਦਿੱਲੀ ਪਹੁੰਚਣ ਤੋਂ ਪਹਿਲਾਂ ਹੀ ਕਸ਼ਮੀਰਾ ਸਿੰਘ ਅਤੇ ਮਿੰਟੂ ਅਲੱਗ ਹੋ ਗਏ। ਸ਼ਾਇਦ ਇਹੋ ਕਾਰਨ ਸੀ ਕਿ ਮਿੰਟੂ ਤਾਂ ਨਿਜ਼ਾਮੂਦੀਨ ਸਟੇਸ਼ਨ ਤੋਂ ਕਾਬੂ ਕਰ ਲਿਆ ਗਿਆ, ਜਦਕਿ ਬਾਕੀ ਮੁਲਜ਼ਮਾਂ ਸਮੇਤ ਕਸ਼ਮੀਰਾ ਸਿੰਘ ਅਜੇ ਵੀ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਹੈ। Bureau report, Jagbani TV.